ਵਿਕਰਮਜੀਤ ਸਿੰਘ ਮਜੀਠੇ ਤੋਂ ਜੇਲ੍ਹ ਦੇ ਵਿੱਚ ਕੰਮ ਲਿਆ ਜਾਂਦਾ, ਉਸ ਦੇ ਉੱਤੇ ਸਖਤੀ ਹੋ ਗਈ ਆ ਕਿ ਮੁੱਖ ਮੰਤਰੀ ਭਗਵੰਤ ਮਾਨ ਹਰ ਤਰੀਕੇ ਦੇ ਨਾਲ ਤੋੜਨਾ ਚਾਹੁੰਦੇ ਨੇ ਵਿਕਰਮਜੀਤ ਮਜੀਠੇ ਦੇ ਹੌਸਲੇ ਨੂੰ। ਉਹਨਾਂ ਨੂੰ ਲੋਕਾਂ ਦੇ ਵਿੱਚ, ਖਾਸ ਕਰਕੇ ਮਜੀਠੇ ਹਲਕੇ ਦੇ ਵਰਕਰਾਂ ਦੇ ਵਿੱਚ ਉਹਨਾਂ ਨੂੰ ਜਲੀਲ ਕਰਨਾ ਚਾਹੁੰਦੇ ਆ। ਆਪਾਂ ਸਭ ਜਾਣਦੇ ਆ ਵਿਕਰਮਜੀਤ ਮਜੀਠਾ ਤੇ ਮੁੱਛਾਂ ਚੜਾਉਣ ਕਰਕੇ ਕੀ ਕੀ ਪੰਗੇ ਪਏ। ਜਦੋਂ ਵਿਕਰਮਜੀਤ ਸਿੰਘ ਮਜੀਠਾ ਪ੍ਰੈਸ ਕਾਨਫਰੰਸ ਕਰਦਾ ਸੀ, ਮੁੱਛਾਂ ਨੂੰ ਤਾ ਦਿੰਦਾ ਸੀ। ਸੁਖਬੀਰ ਸਿੰਘ ਬਾਦਲ ਭਾਵੇਂ ਅਕਾਲੀ ਦਲ ਦਾ ਪ੍ਰਧਾਨ ਸੀ, ਪਰ ਜਿਹੜੇ ਨੌਜਵਾਨ ਸੀ ਉਹ ਵਿਕਰਮਜੀਤ ਸਿੰਘ ਮਜੀਠੇ ਨੂੰ ਆਪਣਾ ਰੋਲ ਮਾਡਲ ਮੰਨਦੇ ਸੀ। ਜੇਕਰ ਅਕਾਲੀ ਦਲ ਦੋ ਹਜ਼ਾਰ ਸਤਾਰਾਂ ਸੱਤਾ ਹਾਰਨ ਤੋਂ ਬਾਅਦ ਉੱਠਣ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਤਰੀਕੇ ਦੇ ਨਾਲ, ਉਸ ਦੇ ਵਿੱਚ ਬਹੁਤ ਵੱਡੀ ਭੂਮਿਕਾ ਸਰਦਾਰ ਵਿਕਰਮਜੀਤ ਸਿੰਘ ਮਜੀਠਾ, ਉਹਨਾਂ ਦਾ ਬੇਬਾਕ ਬੋਲਣਾ, ਧੜੱਲੇਦਾਰ ਆਗੂ ਹੋਣਾ, ਉਹ ਬਹੁਤ ਕੁਝ ਨੌਜਵਾਨਾਂ ਦੇ ਉੱਤੇ ਛਾਪ ਛੱਡਦਾ ਸੀ। ਜਿਸ ਤਰੀਕੇ ਦੇ ਨਾਲ ਆਪਣੇ ਵਿਰੋਧੀ ਨੂੰ ਵਿਕਰਮਜੀਤ ਮਜੀਠਾ ਰਗੜੇ ਲਾਉਂਦਾ ਸੀ, ਸੱਤਾ ਦੇ ਵਿੱਚ ਨਾ ਹੋਣ ਤੋਂ ਮੁੱਖ ਮੰਤਰੀ ਨੂੰ ਸਿੱਧੇ ਚੈਲੰਜ ਕਰਨ ਦੇ, ਹੋਰ ਵੀ ਬਹੁਤ ਅਜਿਹੀਆਂ ਚੀਜ਼ਾਂ ਨੇ, ਉਹਨਾਂ ਚੀਜ਼ਾਂ ਕਰਕੇ ਜਿਹੜੇ ਅਕਾਲੀ ਦਲ ਦੇ ਤੇ ਖਾਸ ਕਰਕੇ ਵਿਕਰਮਜੀਤ ਮਜੀਠੇ ਦੇ ਫਾਲੋਅਰ ਸੀ, ਉਹਨਾਂ ਦੇ ਵਿੱਚ ਬਹੁਤ ਵੱਡਾ ਅਕਸ਼ ਬਣ ਰਿਹਾ ਸੀ ਵਿਕਰਮਜੀਤ ਮਜੀਠੇ ਦਾ। ਹੁਣ ਨਾਭਾ ਜੇਲ੍ਹ ਦੇ ਵਿੱਚ ਬੰਦ ਆ। ਪਹਿਲਾਂ ਇੱਕ ਗੱਲ ਬਾਹਰ ਆਈ ਕਿ ਨਾਭਾ ਜੇਲ੍ਹ ਦੇ ਵਿੱਚ ਬੰਦ ਵਿਕਰਮਜੀਤ ਮਜੀਠਾ ਨੇ ਸਰਾਣਾ ਮੰਗਿਆ। ਹੁਣ ਉਹਨਾਂ ਦਾ ਪੱਖ ਵੀ ਸਾਹਮਣੇ ਆਇਆ ਸੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਨੂੰ ਦੱਸ ਦਿਓ, ਜੋ ਸਦਨ ਦੇ ਵਿੱਚ ਇਹ ਗੱਲ ਮੁੱਖ ਮੰਤਰੀ ਨੇ ਆਖੀ ਸੀ ਕਿ ਵਿਕਰਮਜੀਤ ਮਜੀਠਾ ਸਿਰ ਥੱਲੇ ਬਾਂਹ ਦੇ ਕੇ ਸੁੱਤਾ ਹੋਇਆ ਤੇ ਭਗਵੰਤ ਮਾਨ ਆਪਣਾ ਜਿਹੜਾ ਉਹ ਆਉਣ ਵਾਲਾ ਸਮਾਂ ਵਿਚਾਰਨ। ਮੈਂ ਬੜੇ ਆਨੰਦ 'ਚ ਹਾਂ, ਭਾਵੇਂ ਜਿਸ ਵੀ ਹਾਲਾਤ 'ਚ ਆ, ਪਰਮਾਤਮਾ ਨੂੰ ਯਾਦ ਕਰਦਾ ਤੇ ਲੋਕਾਂ ਦੀ ਲੜਾਈ ਲੜਨ ਦੇ ਲਈ ਜੇਕਰ ਮੈਨੂੰ ਕੁਝ ਮੁਸੀਬਤਾਂ ਵੀ ਮਿਲ ਜਾਣਗੀਆਂ, ਇਹਨਾਂ ਲੋਕਾਂ ਨੇ ਮੈਨੂੰ ਰਾਜ ਭਾਗ ਬਖਸ਼ਿਆ, ਜੇਕਰ ਇਹਨਾਂ ਲੋਕਾਂ ਕਰਕੇ ਮੈਨੂੰ ਕੁਝ ਤੰਗੀਆਂ ਵੀ ਆਉਣ ਤੇ ਮੈਂ ਖਿੜੇ ਮੱਥੇ ਸਵੀਕਾਰ ਕਰੂੰਗਾ।
ਇਹ ਗੱਲ ਵਿਕਰਮਜੀਤ ਮਜੀਠੇ ਦੀ ਤਾਂ ਪ੍ਰੈਸ ਕਾਨਫਰੰਸ ਨਹੀਂ ਹੋ ਰਹੀ ਕਿਉਂਕਿ ਉਹ ਤਾਂ ਬੰਦ ਆ ਜੇਲ੍ਹ ਦੇ ਵਿੱਚ, ਮੀਡੀਆ ਮਿਲਣੀ ਨਹੀਂ ਹੋ ਰਹੀ। ਇੱਥੋਂ ਤੱਕ ਜਦੋਂ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਆਉਂਦੇ ਆ ਸਰਦਾਰ ਮਜੀਠਾ, ਉਦੋਂ ਗੱਡੀ ਦੇ ਵਿੱਚ ਵੀ ਪਰਦੇ, ਮੀਡੀਆ ਨੂੰ ਦੂਰ ਰੱਖਣਾ, ਬਹੁਤ ਕੁਝ ਅਜਿਹਾ ਕੀਤਾ ਜਾਂਦਾ ਕਿ ਉਹਨਾਂ ਦੀ ਕੋਈ ਗੱਲਬਾਤ ਜਾਂ ਫਿਰ ਉਹਨਾਂ ਦਾ ਕੋਈ ਅਜਿਹਾ ਜਿਹੜਾ ਐਕਸ਼ਨ ਜਿਸ ਦੇ ਨਾਲ ਫਿਰ ਅਕਾਲੀ ਦਲ ਦੇ ਜਿਹੜੇ ਅਹੁਦੇਦਾਰ ਆ ਉਹ ਮਜ਼ਬੂਤ ਹੋ ਜਾਣ, ਉਹ ਸਾਹਮਣੇ ਨਾ ਆਵੇ, ਉਹਨਾਂ ਨੂੰ ਦੂਰ ਰੱਖਿਆ ਜਾ ਰਿਹਾ। ਹੁਣ ਕਿਤੇ ਸੱਤਾਧਰ ਪਾਰਟੀ ਦੇ ਲੋਕ ਇਹ ਕਹਿੰਦੇ ਆ ਕਿ ਮਜੀਠਾ ਜੇਲ੍ਹ ਦੇ ਵਿੱਚ ਬੜਾ ਤੰਗ ਆ, ਉਹ ਇਹ ਕਰਦਾ ਪਿਆ, ਉਹ ਮਿੰਨਤਾਂ ਕਰਦਾ ਪਿਆ, ਸਮਝੌਤੇ ਦੀਆਂ ਗੱਲਾਂ ਕਰਦਾ ਪਿਆ, ਤਰ੍ਹਾਂ ਤਰ੍ਹਾਂ ਦੀਆਂ ਗੱਲਾਂ। ਪਰ ਸਰਦਾਰ ਵਿਕਰਮਜੀਤ ਸਿੰਘ ਮਜੀਠਾ ਨਿਆਂਇਕ ਹਿਰਾਸਤ ਦੇ ਵਿੱਚ ਆ। ਜੋ ਗੱਲਾਂ, ਜੋ ਫੋਟੋਆਂ ਸੋਸ਼ਲ ਮੀਡੀਆ ਦੇ ਉੱਤੇ ਚਲਾਈਆਂ ਜਾ ਰਹੀਆਂ ਕਿ ਮਜੀਠੇ ਤੋਂ ਜੇਲ੍ਹ ਦੇ ਵਿੱਚ ਸਫਾਈ ਕਰਾਈ ਗਈ, ਇਹ ਬੇਤੁਕਾ ਤੇ ਬੇਬੁਨਿਆਦ ਗੱਲ ਆ। ਅਜਿਹਾ ਕੁਝ ਨਹੀਂ ਹੋਇਆ। ਭਾਵੇਂ ਸੀਸੀਟੀਵੀ ਕੈਮਰੇ ਲਾਏ ਆ ਜੇਲ੍ਹ ਦੇ ਵਿੱਚ, ਪਰ ਵਿਕਰਮਜੀਤ ਮਜੀਠਾ ਨੂੰ ਇਹ ਗੱਲ ਪਤਾ ਕਿ ਕੈਮਰੇ ਕਿਸ ਨੂੰ ਵਿਖਾਉਣ ਦੇ ਲਈ ਲਾਏ ਆ, ਤੇ ਉਹ ਵੀ ਅੱਗੋਂ ਚੈਲੰਜ ਸਵੀਕਾਰਦੇ ਹੋਏ ਡੰਡ ਬੈਠਕਾਂ ਲਾਉਂਦੇ ਆ ਜੇਲ੍ਹ ਦੇ ਬੈਰਕ ਦੇ ਵਿੱਚ। ਇੱਥੋਂ ਪਤਾ ਲੱਗਦਾ ਕਿ ਜੇਕਰ ਕੋਈ ਬੰਦਾ ਐਡੀ ਪਾਵਰ ਹੰਢਾ ਚੁੱਕਿਆ ਤੇ ਉਸ ਦੇ ਵਿੱਚ ਕਿੱਡੀ ਗੱਲਬਾਤ ਹੋਵੇਗੀ। ਸਾਰਾ ਕੁਝ ਉਲਟ ਹੋਣ ਦੇ ਬਾਵਜੂਦ ਵੀ ਉਹਨਾਂ ਦੇ ਹੌਸਲੇ ਕਿੰਨੇ ਉੱਚੇ ਆ, ਬੁਲੰਦ ਆ। ਸੋ ਸਰਕਾਰ ਦੇ ਲੱਖ ਕੋਸ਼ਿਸ਼ਾਂ ਦੇ ਬਾਵਜੂਦ ਵੀ ਵਿਕਰਮਜੀਤ ਮਜੀਠਾ ਢਹਿ ਨਹੀਂ ਰਹੇ।